ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਪਤਾ ਆਪਾਂ ਨੂੰ ਕਿ ਵੀ ਪਿੱਛੇ ਜਿਹੇ ਬੜਾ ਹੜ੍ਹਾਂ ਦੀ ਮਾਰ ਪਈ ਰਹੀ ਹੈ ਪੰਜਾਬ ਦੇ ਵਿੱਚ ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ। ਸੋ ਅੱਜ ਮਦਨੀ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ ਅੱਜ ਖਾਸੀ ਪਿੰਡ ਤੋਂ ਸਰਪੰਚ ਸਾਹਿਬ ਨਾਲ ਖੜ੍ਹੇ ਨੇ, ਅਨੂ ਚੌਧਰੀ ਜੀ, ਲਲਿਤ ਜੀ, ਸਾਰੇ ਨਾਲ ਸਹਿਯੋਗ ਕਰ ਰਹੇ ਨੇ ਔਰ ਅੱਜ ਇੱਥੋਂ 10 ਟਰੱਕ ਜਿਹੜੇ ਕਿ ਜ਼ਰੂਰਤਮੰਦ ਸਮਾਨ ਦਾ ਇਹ ਭੇਜ ਰਹੇ ਨੇ, ਜਿਹਦੇ ਵਿੱਚ ਭਾਂਡਿਆਂ ਤੋਂ ਲੈ ਕੇ, ਗੱਦਿਆਂ ਤੋਂ ਲੈ ਕੇ, ਰਾਸ਼ਨ, ਸਾਰਾ ਕੁਛ ਜਿਹੜਾ ਉਹ ਸ਼ਾਮਿਲ ਹੈ। ਔਰ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ ਸਮੂਹ ਭਾਈਚਾਰੇ ਦਾ ਔਰ ਇੱਥੇ ਇਹਨਾਂ ਨੂੰ ਵਧਾਈ ਵੀ ਦਿੰਦੀ ਹਾਂ ਵੀ ਜੋ ਸਾਨੂੰ ਸਾਡੇ ਧਾਰਮਿਕ ਗ੍ਰੰਥਾਂ 'ਚ ਪੜ੍ਹਾਇਆ ਜਾਂਦਾ ਹੈ ਵੀ ਸਾਨੂੰ ਇਨਸਾਨੀਅਤ ਦੀ ਸੇਵਾ ਕਰਨੀ ਚਾਹੀਦੀ ਹੈ, ਉਹ ਚੀਜ਼ 'ਤੇ ਅਮਲ ਕਰਦੇ ਹੋਏ ਅੱਜ ਇਹ ਸਾਰੇ ਜਾਣੇ ਰਲ ਕੇ ਇੱਥੋਂ 10 ਟਰੱਕ ਰਵਾਨਾ ਕਰ ਰਹੇ ਨੇ। ਔਰ ਬੜੀ ਵੱਡੀ ਗੱਲ ਹੈ ਕਿ ਇਹਨਾਂ ਕੋਲ 20 ਟਨ ਜਿਹੜਾ ਬੀਜ ਹੈ ਉਹ ਵੀ ਇਹਨਾਂ ਨੇ ਇਕੱਠਾ ਕੀਤਾ ਹੋਇਆ ਵੀ ਜੇ ਕਿਸੇ ਪਿੰਡ ਦੇ ਵਿੱਚ ਕਿਸੇ ਸਾਡੇ ਕਿਸਾਨ ਭਾਈ ਨੂੰ ਬੀਜ ਦੀ ਜ਼ਰੂਰਤ ਹੋਏਗੀ, ਇਸ ਤੋਂ ਬਾਅਦ ਜੋ ਫਸਲ ਦੁਬਾਰਾ ਉਗਾਉਣ ਵਾਸਤੇ ਉਹਦੇ ਲਈ ਵੀ ਇਹ ਜਿਹੜੇ ਸਾਰਾ ਇਕੱਠਾ ਕਰਕੇ ਰੱਖਿਆ ਹੋਇਆ ਇਹਨਾਂ ਨੇ। ਔਰ ਅਗਰ ਮੇਰੇ ਕਿਸੇ ਭਰਾ ਨੂੰ, ਕਿਸਾਨ ਵੀਰ ਨੂੰ ਕਿਤੇ ਵੀ ਜਿਹੜੇ ਜਿੱਥੇ ਹੜ੍ਹਾਂ ਦੀ ਮਾਰ ਪਈ ਉਹਨਾਂ ਪਿੰਡਾਂ 'ਚ ਜ਼ਰੂਰਤ ਹੋਏਗੀ ਤਾਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਕੇ, ਨੰਬਰ ਇਹ ਆਪਣਾ ਸ਼ੇਅਰ ਕਰ ਦਿੰਦੇ ਨੇ ਅਤੇ ਤੁਸੀਂ ਉਸ ਨੰਬਰ ਦੇ ਉੱਤੇ ਕੰਟੈਕਟ ਕਰਕੇ ਔਰ ਸਾਰੇ ਜਾਣੇ ਇਸ ਚੀਜ਼ ਦਾ ਫਾਇਦਾ ਲੈ ਸਕਦੇ ਹੋ। ਸੋ ਨੰਬਰ ਇੱਕ ਵਾਰ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, 9501686786। ਫਿਰ ਇੱਕ ਵਾਰ ਰਿਪੀਟ ਕਰ ਦਿੰਦੀ ਹਾਂ, 9501686786। ਸੋ ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਜੇ ਤੁਹਾਨੂੰ ਕਿਤੇ ਬੀਜ ਦੀ ਜ਼ਰੂਰਤ ਹੈ ਜਾਂ ਕਿਤੇ ਹੋਰ ਵੀ ਜ਼ਰੂਰਤ ਦੇ ਸਮਾਨ ਚਾਹੀਦਾ ਆ ਕਿਸੇ ਵੀ ਪਿੰਡ ਦੇ ਵਿੱਚ, ਤਾਂ ਜ਼ਰੂਰ ਨੰਬਰ 'ਤੇ ਕਾਲ ਕਰਕੇ ਇਤਲਾਹ ਕਰ ਸਕਦੇ ਹੋ। ਔਰ ਜੋ ਇਹ ਇਨਸਾਨੀਅਤ ਦੀ ਸੇਵਾ ਨੂੰ ਲੈ ਕੇ ਇੱਕ ਮੋਰਚਾ ਲੈ ਕੇ ਅੱਗੇ ਵਧੇ ਹੋਏ, ਇਹਨਾਂ ਦਾ ਸਾਥ ਦੇ ਸਕਦੇ ਹੋ। ਇੱਕ ਵਾਰੀ ਫੇਰ ਤੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਜੀ ਅਨੁਜ ਜੀ, ਅੱਜ ਪਹੁੰਚੇ ਹੋ ਖਾਸੀ ਕਲਾਂ, ਕੀ ਪ੍ਰੋਗਰਾਮ ਰੱਖਿਆ ਗਿਆ ਸੀ ਇੱਥੇ?
ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਥੀਓ ਔਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਅੱਜ ਅਸੀਂ ਖਾਸੀ ਕਲਾਂ ਆਏ ਹਾਂ। ਸਾਡੇ ਪ੍ਰਿੰਸੀਪਲ ਮੇਅਰ ਇੰਦਰਜੀਤ ਕੌਰ ਜੀ ਅੱਜ ਹਰੀ ਝੰਡੀ ਦੇ ਕੇ ਗਏ ਆ। ਤਕਰੀਬਨ 10 ਟਰੱਕ ਅੱਜ ਵੀ ਰਵਾਨਾ ਹੋਏ ਆ।
ਜੀ।
ਔਰ ਸਾਰੇ ਸਾਥੀ ਖੜੇ ਆ, ਹਾਜੀ ਨੌਸਾਦ ਜੀ, ਮੁਫਤੀ ਸਾਹਿਬ ਜੀ ਔਰ ਸਾਡੇ ਸਾਰੇ ਹੀ ਬਹੁਤ ਸਤਿਕਾਰਯੋਗ ਨੇ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਹੜ੍ਹਾਂ ਦੇ ਦਿਨਾਂ ਦੇ ਵਿੱਚ ਹਿੰਦੁਸਤਾਨ ਦੀ ਏਕਤਾ ਜਿਹੜੀ ਦੇਖਣ ਨੂੰ ਮਿਲੀ ਹੈ ਔਰ ਸਾਰੇ ਭਾਈਚਾਰਿਆਂ ਨੇ ਉੱਥੇ ਮਿਲ ਕੇ ਔਰ ਆਪਣੇ ਮੁਸਲਿਮ ਭਾਈਚਾਰੇ ਨੇ ਮਿਲ ਕੇ ਜਿਹੜਾ ਉੱਥੇ ਮਤਲਬ ਕਿ ਲੋਕਾਂ ਦੀ ਸੇਵਾ ਕੀਤੀ ਹੈ ਔਰ ਮੇਵਾਤ ਨੇ ਤਾਂ ਕਮਾਲ ਹੀ ਕਰਤੀ।
ਕਿਉਂਕਿ ਵੱਧ ਤੋਂ ਵੱਧ ਲੋਕ ਔਰ ਵੱਧ ਤੋਂ ਵੱਧ ਸੇਵਾ ਉੱਥੋਂ ਪਹੁੰਚੀ ਹੈ। ਸਾਰਿਆਂ ਨੇ ਹੀ ਮਤਲਬ ਕਿ ਬਹੁਤ ਸੇਵਾ ਕੀਤੀ, ਤੁਸੀਂ ਦੇਖਿਆ ਹੀ ਹੈ। ਔਰ ਅੱਜ ਅਸੀਂ ਖਾਸੀ ਕਲਾਂ ਨੌਸਾਦ ਦੀ ਫੈਕਟਰੀ ਖੜ੍ਹੇ ਹਾਂ, ਜਿੱਥੇ ਤਕਰੀਬਨ 80 ਟਰੱਕ ਯਾਨੀ ਕਿ ਸਟੋਰ ਸੀਗੇ ਸਮਾਨ ਦੇ, ਔਰ ਤਕਰੀਬਨ 80 ਦੇ ਵਿੱਚੋਂ ਮਤਲਬ ਕਿ ਹੁਣ 60 ਤਾਂ ਮੈਂ ਰਵਾਨਾ ਹੋ ਗਏ।
ਹਾਂ, 60 ਰਵਾਨਾ ਹੋ
60 ਰਵਾਨਾ ਹੋ ਗਏ। ਔਰ ਤੁਸੀਂ ਦੇਖ ਰਹੇ ਹੋ ਕਿ ਹਜੇ ਵੀ ਇੱਥੇ 20 ਟਨ ਮਾਲ ਯਾਨੀ ਕਿ ਬੀਜ, ਕਿਉਂਕਿ ਹੜ੍ਹਾਂ ਦੇ ਵਿੱਚ ਤਾਂ ਸਾਰਿਆਂ ਨੇ ਸੇਵਾ ਕੀਤੀ ਹੈ ਔਰ ਜੋ ਉਹਨਾਂ ਨੂੰ ਲੋੜ ਸੀ, ਜ਼ਰੂਰਤ ਸੀ, ਪੂਰੀ ਕੀਤੀ ਹੈ, ਲੇਕਿਨ ਹੜ੍ਹਾਂ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਲੋੜ ਹੈ, ਕਿਉਂਕਿ ਉਹਨਾਂ ਦੀ ਫਸਲ ਖਰਾਬ ਹੋ ਗਈ ਔਰ ਹੁਣ ਵੀ ਉਹਨਾਂ ਨੂੰ ਯਾਨੀ ਕਿ ਮਦਦ ਦੀ ਲੋੜ ਹੈ। ਸੋ ਹੁਣ ਵੀ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ 20 ਟਨ ਬੀਜ ਜਿਹੜਾ ਕਿ ਆਪਣੇ ਕੋਲ ਸਟੋਕ ਪਿਆ ਹੈ, ਔਰ ਜਿਹੜੇ ਵੀ ਜ਼ਰੂਰਤਮੰਦ ਨੇ, ਜਿਨ੍ਹਾਂ ਦੀ ਫਸਲ ਖਰਾਬ ਹੋਈ ਹੈ, ਉਹਨਾਂ ਨੂੰ ਇਹ ਟੀਮ ਵੱਲੋਂ ਮੁਹੱਈਆ ਕਰਾਇਆ ਜਾਏਗਾ। ਸੋ ਬਹੁਤ ਹੀ ਇੱਕ ਵਧੀਆ ਉਪਰਾਲਾ ਹੈ, ਕਿਉਂਕਿ ਉਸ ਟਾਈਮ ਤਾਂ ਸਾਰਿਆਂ ਨੇ ਮਦਦ ਕੀਤੀ ਜਦੋਂ ਲੋੜ ਸੀ, ਲੇਕਿਨ ਅੱਜ ਵੀ ਮਦਦ ਦੀ ਲੋੜ ਹੈ ਕਿਤੇ ਨਾ ਕਿਤੇ, ਔਰ ਅੱਜ ਵੀ ਕਿਤੇ ਨਾ ਕਿਤੇ ਸਾਨੂੰ ਨਾਲ ਖੜ੍ਹ ਕੇ ਉਹ ਮਦਦ ਕਰਨੀ ਚਾਹੀਦੀ ਹੈ। ਔਰ ਜੇ ਬਹੁਤ ਹੀ ਵਧੀਆ ਉਪਰਾਲਾ ਬੀਜ ਦਾ, ਜਿਹੜਾ ਬੀਜ ਹੈ, ਜੇ ਕਿਸੇ ਨੇ ਮਤਲਬ ਬੀਜ ਲਈ ਕੰਟੈਕਟ ਕਰਨਾ ਤਾਂ ਇਹਨਾਂ ਨੇ ਇੱਕ ਨੰਬਰ ਜਾਰੀ ਕੀਤਾ, ਜਿਹੜਾ ਨੰਬਰ ਹੈ 9501686786।
ਨੰਬਰ।
ਮੈਂ ਇੱਕ ਵਾਰ ਫੇਰ ਕਹਿ ਦਿੰਦਾ, 9501686786। ਔਰ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਪੂਰੀ ਟੀਮ ਦਾ, ਕਿਉਂਕਿ ਅੱਜ ਉਹ ਸਮਾਂ ਸੀ ਕਿ ਮਤਲਬ ਨੁਕਸਾਨ ਤਾਂ ਬਹੁਤ ਹੋਇਆ ਸੀਗਾ, ਪਰ ਜਿਸ ਹਿਸਾਬ ਨਾਲ ਸਾਥੀ ਲੱਗੇ ਆ, ਟੀਮ ਲੱਗੀ ਆ ਔਰ ਸਾਰੇ ਹੀ ਲੋਕ ਆ ਕੇ ਜਿਵੇਂ ਸੇਵਾ ਕਰ ਰਹੇ ਆ, ਤੇ ਅੱਜ ਪੰਜਾਬ ਦੁਬਾਰਾ ਖੜ੍ਹਾ ਹੋ ਗਿਆ। ਅੱਜ ਜਿਹੜੀ ਹੜ੍ਹਾਂ ਤੋਂ ਮਾਰ ਤੋਂ ਮਤਲਬ ਕਿ ਮੁਸ਼ਕਿਲ ਵਾਲਾ ਸਮਾਂ ਸੀ, ਉਹ ਕੱਢ ਕੇ ਬਾਹਰ ਲਿਆ ਕੇ ਅੱਜ ਵੀ ਲੋਕ ਨਾਲ ਖੜ੍ਹੇ ਹੋਏ ਆ, ਅੱਜ ਵੀ ਸਾਥੀ ਨਾਲ ਖੜ੍ਹੇ ਹੋਏ ਆ, ਸਾਰਾ ਭਾਈਚਾਰਾ ਨਾਲ ਖੜ੍ਹਾ। ਔਰ ਬਾਕੀ ਸਾਡੇ ਹਾਜੀ ਸਾਹਿਬ ਹੈ, ਮੁਫਤੀ ਸਾਹਿਬ ਹੈ ਔਰ ਹੋਰ ਸਾਡੇ ਸਤਿਕਾਰਯੋਗ ਸਾਥੀ ਜਿੰਨੇ ਵੀ ਖੜ੍ਹੇ ਸਾਰੇ, ਇਹ ਵੀ ਤੁਹਾਨੂੰ ਦੱਸਣਗੇ ਕਿ ਹੋਰ ਮਤਲਬ ਕੀ ਕੀ ਉਪਰਾਲਾ ਕਰ ਰਹੇ ਆ। ਹਾਜੀ।